ਲੋ ਜੀ, ਸਮਾਨ ਆ ਗਿਆ ਆ ਤੇ ਹੁਣ ਅੰਦਰ ਰੱਖਿਆ ਜਾਊਗਾ। ਲੋ ਜੀ, ਮੰਮੀ ਵਾਲੇ ਕਮਰੇ ਦਾ ਬੈੱਡ ਆ ਗਿਆ ਆ ਤੇ ਅੱਜ ਮੰਮੀ ਜੀ ਸੌਗੇ ਨਵੇਂ ਬੈੱਡ ਤੇ, ਤੇ ਖੁਸ਼ੀ ਦੇਖੋ ਮੰਮੀ ਜੀ ਦੀ। ਦੇਖ ਲਓ, ਪੋਚਾ ਲੈ ਲਿਆ ਆ ਤੇ ਜਾਲੇ ਆਲਣ ਵਾਲਾ। ਹਾਂਜੀ, ਤੁਹਾਡਾ ਸਾਰਿਆਂ ਦਾ Mahal Vlogs 'ਚ ਸਵਾਗਤ ਆ। ਤੇ ਅੱਜ ਆਪਾਂ ਇੰਤਜ਼ਾਰ ਕਰ ਰਹੇ ਆ ਘਰੇ ਆਣਾ ਫਰਨੀਚਰ, ਤੇ ਵੀਰਾ ਗਿਆ ਆ ਲੈਣ ਵਾਸਤੇ ਲੁਧਿਆਣਿਓਂ, ਤੇ ਅੱਜ ਲੈ ਕੇ ਆਣਾ ਆ ਅੱਧਾ। ਵੈਸੇ ਕਹਿੰਦੇ ਲੈ ਕੇ ਆਣਾ ਆ ਅੱਧਾ, ਫਿਰ ਲਿਆਉਗੇ। ਤੇ ਅੱਜ ਫਿਰ ਇੰਤਜ਼ਾਰ ਕਰ ਰਹੇ ਆ ਮੰਮੀ ਜੀ, ਬਹੁਤ ਚਾਅ ਆ ਵੀ ਫਰਨੀਚਰ ਆਣਾ ਨਵਾਂ ਤੇ ਫਿਰ ਆਪਾਂ ਐਂਟਰੀ ਕਰਾਣੀ ਆ। ਤੇ ਚਾਅ ਹੁੰਦਾ ਹਰੇਕ ਚੀਜ਼ ਦਾ, ਰੱਬ ਨੇ ਬਖਸ਼ੀ ਆ ਤੇ ਲੈ ਕੇ ਆ ਰਹੇ ਆ, ਤੇ ਬਹੁਤ ਖੁਸ਼ੀ ਹੁੰਦੀ ਆ ਨਵੀਂ ਚੀਜ਼ ਜਦੋਂ ਆਪਣੇ ਘਰੇ ਆਉਂਦੀ ਆ। ਤੇ ਜਦੋਂ ਆਉਗੇ ਫਿਰ ਦੇਖਦੇ ਆ ਤੇ ਕਿੱਦਾਂ ਹੁੰਦੀ ਉਹ ਵੀ ਦੱਸਾਂਗੇ ਕੀ ਕੀ ਆਉਣਾ ਆ। ਲੋ ਜੀ, ਸਮਾਨ ਆ ਗਿਆ ਆ ਤੇ ਹੁਣ ਅੰਦਰ ਰੱਖਿਆ ਜਾਊਗਾ। ਤੇਲ ਚੋਇਆ ਪਹਿਲਾਂ ਬੀਬੀ ਦੇਖਦੇ ਹੋਏ, ਨਾਲ ਭੂਆ ਖੜੇ ਆ। ਤਰਪੈਲ ਪਾ ਗਿਆ, ਮੀਂਹ ਬਹੁਤ ਪਿਆ ਸਵੇਰੇ, ਢੱਕ ਕੇ ਲਿਆਂਦਾ ਸਾਰਾ ਸਮਾਨ। ਲੋ ਜੀ, ਤਰਪਾਲ ਲਾਤੀ ਗਈ ਆ। ਲੋ ਜੀ, ਸਮਾਨ ਐਨ ਉਤਾਰਿਆ ਜਾ ਰਿਹਾ। ਲੋ ਜੀ, ਇਹ ਹੈਗਾ ਸੋਫਾ, ਉਹ ਹੈਗੇ ਬੈੱਡ ਆ। ਹੂੰ ਉਹ ਬੈੱਡ ਵਾ।
ਬਾਕੀ ਕੱਲ੍ਹ ਆਊਗਾ।
ਹਾਂ, ਬਾਕੀ ਕੱਲ੍ਹ ਨੂੰ। ਚਾਚੇ ਹੁਣਾਂ ਦਾ ਸਮਾਨ ਆ, ਚਾਚਾ ਜੀ ਵੀ ਗਏ ਸੀ ਨਾਲ ਭਾਜੀ ਦੇ। ਤੇ ਹੁਣ ਹੌਲੀ ਹੌਲੀ ਲੱਗੂਗਾ, ਫੇਰ ਦਿਖਾਉਂਦੇ ਆ ਤੁਹਾਨੂੰ ਸਾਰਿਆਂ ਨੂੰ ਜਦੋਂ ਸਾਰਾ ਅੰਦਰ ਚੱਲ ਜਾਊਗਾ ਸਮਾਨ। ਹਲੇ ਭਾਜੀ ਲੈ ਕੇ ਜਾਂਦੇ ਪਏ ਆ ਉੱਧਰ।
ਅੰਦਰ ਸਮਾਨ ਜਾਂਦਾ ਪਿਆ ਸਾਰਾ। ਲੋ ਜੀ, ਮੰਮੀ ਵਾਲੇ ਕਮਰੇ ਦਾ ਬੈੱਡ ਆ ਗਿਆ ਆ ਤੇ ਅੱਜ ਮੰਮੀ ਜੀ ਸੌਗੇ ਨਵੇਂ ਬੈੱਡ ਤੇ, ਤੇ ਖੁਸ਼ੀ ਦੇਖੋ ਮੰਮੀ ਜੀ ਦੀ, ਐਨ ਬਿਆਨ ਨਹੀਂ ਹੁੰਦੀ। ਬਾਬਾ ਜੀ ਦਾ ਕਿਰਪਾ ਆ, ਸ਼ੁਕਰੀਆ ਆ, ਜਿਹਦੀ ਮਿਹਰ ਨਾਲ ਇਹ ਸਾਰਾ ਕੁਝ ਹੋ ਰਿਹਾ ਘਰੇ। ਤੇ ਹੁਣ ਲਾ ਰਹੇ ਆ, ਦੇਖ ਸਕਦੇ ਬੈੱਡ ਆ, ਇਹਦੀ ਢੋ ਆ ਬੈੱਡ ਦੀ, ਦੇਖ ਸਕਦੇ ਹੋ। ਅੱਜ ਇੱਥੇ ਮੰਮੀ ਜੀ ਨੀਂਦ ਕਰੂਗੇ ਪੂਰੀ ਆਪਣੀ। ਹਾਂ, ਅੰਦਰੋਂ ਦਿਖਾਉਂਦੇ ਆ ਬੈੱਡ, ਐਨ ਖੁੱਲਾ ਡੁੱਲਾ ਆ, ਦੇਖ ਸਕਦੇ ਹੋ।
ਪੇਟੀ ਮਸਤ ਹੈ।
ਹਾਂਜੀ, ਇੱਕ ਇੱਧਰ ਵੀ ਆ, ਇੱਧਰ ਵੀ ਆ।
ਆਟੋ
ਮੰਮੀ ਜੀ ਨੇ ਅੱਜ ਹੀ ਲਵਾ ਲਏ, ਕਹਿੰਦੇ ਅੱਜ ਹੀ ਕਰ ਲੈਂਦੇ ਆਪਣਾ ਕੰਮ ਸੈੱਟ।
ਆਟੋ ਆ।
ਇਹ ਢੋ ਹੈ, ਢੋ ਹਲੇ ਨਹੀਂ ਲਾਣੀ ਹੈਗੀ, ਹਲੇ ਆਪਾਂ ਤਾਕੀ ਦਰਵਾਜ਼ੇ ਦਾ ਕੰਮ ਕਰਨਾ ਆ, ਫਿਰ ਆਪਾਂ ਸਾਰਾ ਸਮਾਨ ਖੋਲਾਂਗੇ। ਪੈਕ ਕੀਤਾ ਹਲੇ ਸਾਰਾ ਹੀ, ਫਿਰ ਇਹ ਢੋ ਲੱਗੂਗੀ ਫਿਰ ਬੈੱਡ ਦੇ ਨਾਲ। ਮੱਥਾ ਟੇਕਿਆ ਆਪਾਂ, ਸਮਾਨ ਲਿਆਂਦੇ ਦਾ, ਹੁਣ ਸਾਰਿਆਂ ਨੂੰ ਦਿੰਦੇ ਆ ਆਪਾਂ ਤੇ ਅਰਦਾਸ ਕੀਤੀ ਆ ਵੀ ਮਾਲਕ ਦਾ ਸ਼ੁਕਰੀਆ, ਜਿਹਦੀ ਕਿਰਪਾ ਨਾਲ ਇੰਨਾ ਕੁਛ ਹੋ ਰਿਹਾ ਹੈ, ਆਪਣੇ ਘਰ ਤਿਆਰ ਹੋ ਰਿਹਾ ਹੈ। ਤੇ ਫਿਰ ਹੁਣ ਦਿੰਦੇ ਆ ਸਾਰਿਆਂ ਨੂੰ ਪ੍ਰਸ਼ਾਦ। ਹਾਂਜੀ, ਅਸੀਂ ਕਿੱਥੇ ਚੱਲੇ ਅੱਜ ਫੇਰ? ਕੱਲ੍ਹ ਆ ਗਿਆ ਸਾਰਾ ਸਮਾਨ, ਕੱਲ੍ਹ ਮਤਲਬ ਅੱਧਾ ਆਇਆ, ਵੈਸੇ ਅੱਧਾ ਆਉਣਾ ਹੈ ਹਲੇ, ਤੇ ਸਮਾਨ ਆ ਗਿਆ ਤੇ ਹੁਣ ਅਗਲਾ ਦਿਨ ਆ।
ਹਾਂਜੀ।
ਤੇ ਹੁਣ ਆਪਾਂ ਚੱਲੇ ਆ ਆਪਣੀ ਘਰ ਦੀ ਸ਼ੋਪਿੰਗ ਤੇ, ਤੇ ਛੋਟਾ ਮੋਟਾ ਜਿਹਾ ਸਮਾਨ ਲਿਆਉਣਾ, ਝਾੜੂ ਪੋਚਾ ਵਗੈਰਾ।
ਹਾਂਜੀ। ਹਮ।
ਅਸੀਂ ਕਿਹਾ ਚਲੋ ਅੱਜ ਹੀ ਲੈ ਆਉਂਦੇ ਹਾਂ, ਜਿਹੜੇ ਪਹਿਲਾਂ ਸੀ ਉਹ ਤੋੜ ਦਿੱਤੇ, ਜਿਹੜੇ ਕੰਮ ਲੱਗਿਆ ਸੀ ਉਹਨਾਂ ਨੇ ਲਏ ਸੀਗੇ ਤੇ ਟੁੱਟ ਗਿਆ ਸਮਾਨ ਸਾਰਾ। ਤੇ ਅਸੀਂ ਕਿਹਾ ਚਲੋ ਹੁਣ ਅੱਜ ਲੈ ਕੇ ਆਉਂਦੇ ਹਾਂ, ਤੇ ਫਿਰ ਸਫਾਈਆਂ ਵੀ ਕਰਨੀਆਂ ਹੁੰਦੀਆਂ ਆ। ਚਲੋ ਹੁਣ ਚੱਲਦੇ ਲੈ ਕੇ ਆਉਂਦੇ ਹਾਂ ਸਾਰਾ ਸਮਾਨ। ਲੋ ਜੀ, ਆਪਾਂ ਪਹੁੰਚ ਗਏ ਪਾਲੇ ਵਾਲੀ ਸ਼ੋਪ ਤੇ। ਇੱਥੇ ਸਾਰਾ ਸਮਾਨ ਕਿਚਨ ਦਾ ਵਗੈਰਾ, ਵਾਸ਼ਰੂਮ ਵਗੈਰਾ ਦਾ ਸਾਰਾ ਮਿਲ ਜਾਂਦਾ, ਪਲਾਸਟਿਕ ਦਾ ਜੋ ਵੀ ਆ। ਇੱਦਾਂ ਦਾ ਦੇਖਣਾ ਆ ਪੋਚਾ ਵਗੈਰਾ।
ਆਹ ਚੀਜ਼ ਠੀਕ ਨੀ ਹੈ ਸੋਚ ਕਿ ਆਹ ਸਹੀ ਆ।
ਹੂੰ, ਇਹ ਵਾਲੀ ਮੈਂ ਤਾਂ ਕਹਿੰਦੀ ਆਹ ਠੀਕ ਆ।
ਹਾਂ,
ਹੂੰ, ਬਾਕੀ ਤੁਹਾਨੂੰ ਐਕਸਪੀਰੀਅੰਸ ਆ, ਤੁਸੀਂ ਦੇਖੋ।
ਇਹ ਹੱਥ ਨੂੰ
ਨਹੀਂ, ਪਹਿਲਾਂ ਆਪਾਂ ਆਹ ਚੀਜ਼ ਲਈ ਸੀ, ਉਹ ਛੇਤੀ ਖਰਾਬ ਹੋ ਜਾਂਦੀ ਆ।
ਆਹ ਵਾਲੀ।
ਹੂੰ, ਇਹ ਗੰਦੀ ਹੋ ਜਾਂਦੀ ਛੇਤੀ।
ਚੱਲ ਇੱਕ ਬੰਪਰ ਲੈ ਲੈਣਾ।
ਹਾਂ, ਵਾਈਪਰ ਲੈਣਾ ਆ ਆਪਾਂ, ਬੰਪਰ ਕਹਿੰਦੇ।
ਚੱਕੀ ਚੱਲ ਫਟਾਫਟ, ਗਰਮੀ ਬਹੁਤ ਹੈ।
ਹੂੰ, ਬਹੁਤ ਆ। ਇਹ ਘਰੇ ਕੰਮ ਵੀ ਆ, ਮੰਮੀ ਸਬਜ਼ੀ ਨਹੀਂ ਬਣਾ ਕੇ ਆਏ, ਕਹਿੰਦੀ ਆ ਗਈ।
ਇੱਕ ਆਹ ਵੀ ਸੀ।
ਹੂੰ, ਇਹ ਵੀ ਉਹੀ ਚੀਜ਼ ਆ ਜਾਂਦੀ ਆ।
ਹਾਂ,
ਹੂੰ, ਇਹ ਤਾਂ ਇਕੱਲੇ ਪਾਈਪ ਆ, ਇੱਧਰੋਂ ਉਹ ਲੈਣੇ ਪੈਣਾ। ਪਹਿਲਾਂ ਕਹੋ ਉਹਨਾਂ ਨੂੰ ਬੁਲਾਓ, ਉਹਨਾਂ ਨੂੰ ਕਹੋ ਵੀ ਦਿਖਾਵੇ ਸਾਨੂੰ।
ਅੱਛਾ। ਆਹੋ, ਤੂੰ ਤੂੰ ਰੱਖਿਆ ਵੀ ਥੋੜਾ ਤੇਜ਼ ਭੱਜਿਆ ਪਿਆ ਹੈ, ਬਣਾਣੇ ਨੂੰ ਦਿੰਦਾ ਹੈਗਾ।
ਸਮਾਨ ਦਿਖਾਤਾ ਸਾਨੂੰ ਭਾਜੀ ਨੇ।
ਅੱਛਾ, ਅੱਜ ਮੈਂ ਵੀ ਖਾਲੀ ਕਰ ਦੇਣਾ ਹੈ।
ਦੇਖ ਲਓ, ਪੋਚਾ ਲੈ ਲਿਆ ਆ, ਜਾਲੇ ਆਲਣ ਵਾਲਾ।
ਆਹ ਤਾਂ ਕੁਛ ਮੈਨੂੰ ਠੀਕ ਵੀ ਨਹੀਂ ਲੱਗਦਾ ਕੁਛ।
ਇਹ ਲੰਬਾ ਵੀ
ਲੰਬਾ ਹੋ ਜਾਣਾ ਵਿੱਚ, ਇੱਥੋਂ ਖੋਲ ਲੈਣਾ।
ਕੋਈ ਹੋਰ ਚੀਜ਼ ਨਹੀਂ ਹੋਇਆ ਵੀ ਹੁੰਦੀ ਹੈ ਇੱਕ।
ਨਹੀਂ ਸਾਡੇ ਨਾਲ।
ਹੈਂ?
ਇਹੀ ਇਹਦੇ ਵਿੱਚ ਇੱਕ ਗੋਲ ਜਿਹਾ ਵੀ ਹੁੰਦਾ ਮੂਹਰਿਓਂ, ਉਹ ਵਾਲਾ ਕਿੱਦਾਂ ਆ ਵਾਈਪਰ ਦਿਖਾਏ ਤੇ।
ਹਾਂਜੀ ਹਾਂਜੀ।
ਠੀਕ ਹੈ, ਇਹ ਦੇਖ ਲਓ।
ਮਜ਼ਬੂਤ ਵੀ ਹੈਗਾ ਆ।
ਹਾਂਜੀ ਹਾਂਜੀ, ਹੈਗੀ ਜੀ, ਵਿੱਚ ਦਿੱਤਾ।
ਅੱਛਾ।
ਹੂੰ।
ਹਮ।
ਉਹ ਦੂਜਾ ਹੈ ਤਾਂ ਤੁਸੀਂ ਲੈਣਾ ਹੋਰ?
ਹੋਰ ਕੀ ਲੈਣਾ ਸੀ?
ਹੋਰ ਵੀ ਲੈਣਾ?
ਝਾੜੂ ਵੀ ਲੈਣਾ ਸੀਗਾ।
ਝਾੜੂ ਬਾਹਰੋਂ ਦੇ ਦੇਣੀ।
ਹਾਂਜੀ, ਉਹ ਬਾਹਰ ਹੈਗੇ, ਠੀਕ ਹੈ।
ਲਿਓ, ਮੈਂ ਲੈ ਜਾਵਾਂ। ਹੋਰ ਤਾਂ ਨਹੀਂ ਲੈਣਾ ਕੁਛ?
ਲੋ।
ਹੈਂ?
ਉਹ ਟੱਪ ਲੈਣਾ ਸੀ ਨਾ।
ਕੀ ਹਿਸਾਬ ਨਾਲ?
ਇੱਕ ਆਹ ਹੁੰਦਾ ਜੀ ਜਾਲੇ ਨੂੰ,
ਇਹ ਤਾਂ ਬੜਾ ਤੂੰ ਟੱਬਰ ਲਿਆਇਆ
ਇਹ ਕਿੱਦਾਂ?
ਇਹ ਨਾਲ ਪੱਖੇ ਵੀ ਸਾਫ਼ ਹੋ ਜਾਂਦੇ।
ਆ।
ਅੱਛਾ,
ਮੁੜ ਜਾਂਦਾ ਹੈ।
ਏਦਾਂ ਮੁੜ ਜਾਂਦਾ ਜੀ ਥੱਲੇ ਨੂੰ, ਏਦਾਂ ਇਕੱਠਾ ਵੀ ਹੋ ਜਾਂਦਾ, ਕਿੱਥੇ ਵੀ ਲੈ ਕੇ ਜਾ ਸਕਦੇ।
ਨਹੀਂ, ਮੋਹਰੇ ਖੋਲ ਕੇ ਦਿਖਾਉਂਗੇ।
ਏਦਾਂ ਮੁੜ ਜਾਂਦਾ।
ਹੈਂ? ਇਹਦਾ ਹੋਲਡ ਹੋ ਜਾਂਦਾ ਆ।
ਇਹ ਕਿੱਦਾਂ?
ਆਹ ਦੇਖੋ, ਏਦਾਂ ਪੱਖੇ ਵੀ ਸਾਫ਼ ਕਰਨੇ ਹੈ।
ਇਹ ਪੁੱਤ ਕਿੰਨੇ ਚ ਪੈ ਜੂ?
ਇਹ ਇੱਕ ਸੌ ਅੱਸੀ ਰੁਪਏ ਦਾ।
ਅੱਛਾ।
ਹੂੰ, ਉਹ ਸੌ ਰੁਪਏ ਦਾ।
ਇਹ ਜ਼ਿਆਦਾ ਸਹੀ ਨਹੀਂ।
ਇਹ
ਆਹੋ, ਇਹੀ ਚੱਲੀ।
ਹਾਂ।
ਵਾਸ਼ੇਬਲ ਨਾਲ ਧੋ ਜਾਂਦਾ।
ਇਹ ਤਾਂ ਤਾਂ ਬਿੰਗਾ ਹੀ ਕਰਤਾ ਚੱਲ ਜਾਣਿਆ।
ਗੁਲਾਬ 'ਚ ਆ ਜਾਣਾ ਜੀ। ਸਿੱਧਾ ਹੋ ਗਿਆ।
ਅੱਛਾ, ਚੱਲ ਇਹ ਚੀਜ਼ ਚਾਹੀਦੀ ਆ ਨਾ, ਵਧੀਆ ਆ।
ਹਾਂ, ਆਹੋ।
ਹੈ ਮਨੈਣ ਪੱਖੇ ਪੁੱਖੇ ਸਾਫ਼ ਕਰ ਸਕਦੇ ਆ। ਤੂੰ ਖੇਤੀ ਕਰ ਜਾਣੇ ਆਂਟੀ ਨੇ ਲੱਗਦਾ।
ਇੱਥੇ ਆ ਜਾਣਾ।
ਚਲੋ ਠੀਕ ਹੈ ਨਾ, ਕਾਫੀ ਲੰਬਾ ਆ।
ਹੂੰ, ਠੀਕ ਹੈ।
ਹੁੰਦਾ ਚੀਜ਼ ਵਧੀਆ ਹੈ। ਇੱਕ ਟੱਪ ਵੀ ਲੈਣਾ।
ਹੋਰ ਚਾਬੀ ਗਰੰਟੀ ਵਾਲਾ ਲੈਣਾ ਵਧੀਆ।
ਹਾਂ, ਟੱਪ ਵੀ ਲੈਣਾ ਆ। ਇਹ ਠੀਕ ਵੱਡਾ ਹੈ ਨਾ ਜ਼ਿਆਦਾ।
ਵੱਡਾ ਠੀਕ ਆ, ਛੋਟਾ ਲੈਣਾ।
ਹੂੰ, ਹੈਂ, ਹੂੰ, ਥੋੜਾ ਛੋਟਾ ਹੂੰ, ਇਹ ਤੋਂ ਛੋਟਾ।
ਇਹ ਤੋਂ ਵੀ ਛੋਟਾ ਲੈਣਾ? ਆ ਲੈ ਲਓ, ਤੀਹ ਲੀਟਰ ਦਾ, ਇਹ ਵੀ ਗਰੰਟੀ ਵਾਲਾ।
ਇਹ ਕਿੰਨੇ ਪੈ ਜੂਗਾ?
ਇਹ ਤਿੰਨ ਸੌ ਅੱਸੀ ਰੁਪਏ ਦਾ ਹੈ, ਤਿੰਨ ਸਾਲ ਦੀ ਗਾਰੰਟੀ ਹੈ, ਅਨਬ੍ਰੇਕੇਬਲ।
ਹੂੰ।
ਲੱਗਦਾ ਤਾਂ ਵਧੀਆ ਆ।
ਹੈਂ?
ਮੈਨੂੰ ਇਹ ਵੀ ਜ਼ਿਆਦਾ ਵੱਡਾ ਲੱਗੀ ਜਾਂਦਾ।
ਇਹ ਤੋਂ
ਨਹੀਂ, ਇੰਨਾ ਤਾਂ
ਅੱਛਾ
ਛੋਟਾ ਤਾਂ ਟੱਬ ਨਹੀਂ ਹੈ ਸਾਡੇ ਕੋਲ, ਇਹ ਤੋਂ
ਹੋਰ ਥੋੜਾ ਹੋਣਾ, ਕੱਪੜਾ ਵੀ
ਅੱਛਾ।
ਇਹ ਤੋਂ ਛੋਟੇ ਤਾਂ ਬੱਠਲ ਆ ਜਾਂਦੇ ਜੀ।
ਧੋ ਸਕਦੇ ਆ, ਫਰਸ਼ ਪੋਚਾ ਪੁੱਚਾ ਵੀ ਲਾ ਸਕਦੇ ਆ।
ਹਾਂ,
ਇੱਕ ਮੱਗ ਦੇ ਦੋ।
ਇੱਕ ਮੱਗ, ਹਾਂ, ਟੱਬ ਹੀ ਲੈਣਾ।
ਮੱਗ ਦੇ ਦੋ।
ਹਾਂ,
ਦੇਖ ਆ ਕਿੰਨਾ ਸਮਾਨ ਪਿਆ।
ਮੱਗ ਲੈਣਾ ਇੱਕ।
ਹਾਂ,
ਇੱਥੇ
ਦੇਖ
ਇਹ ਵੀ ਗਾਰੰਟੀ ਦਾ ਹੀ ਆ।
ਹਾਂਜੀ।
ਐ ਮੈਚਿੰਗ ਕਰਦਾ।
ਹੈਂ, ਬੜਾ ਮੈਚਿੰਗ ਕਰਦਾ ਚੀਜ਼ਾਂ ਦੇਈ ਜਾਂਦਾ। ਇਹ ਛੋਟਾ ਨਹੀਂ ਲੱਗਦਾ, ਵੱਡਾ ਦੇ ਥੋੜਾ ਜਿਹਾ।
ਹਾਂ, ਲੋ ਵੀ ਹੁਣ ਝਾੜੂ ਵੀ ਦੇਖ ਲਓ, ਝਾੜੂ ਦੇ ਬਣਾ ਲੈਣਾ,
ਕਿਹੜਾ ਲੈਣਾ?
ਆਹੋ,
ਆ ਲੈਣਾ, ਲੈ ਲਓ।
ਫਿਰ ਪੈਸੇ ਦੇ ਹਿਸਾਬ ਨਾਲ
ਪੈਸੇ ਦੇ ਹਿਸਾਬ ਨਾਲ ਸਮਾਨ ਲੈਣਾ।
ਜੇ ਇੱਕ ਫ੍ਰੀ ਦੇਣਾ ਤਾਂ ਦੇਖ ਲੈ।
ਅੱਛਾ,
ਹੈਂ,
ਅਜੇ ਆਫਰ ਨਹੀਂ ਹੈ ਫ੍ਰੀ ਵਾਲੀ, ਜਦੋਂ ਤੁਸੀਂ
ਕਦੋਂ ਹੋਣੀ ਆ?
ਇਹ ਹੈਗਾ ਪਾਲੇ ਦੀ ਸੜਕ ਤੇ ਹੁਣ ਲੈਂਦੇ ਆ ਸਾਰਾ ਸਮਾਨ। ਲੋ ਜੀ, ਕਹਿੰਦੇ ਅੱਜ ਹੀ ਸਾਰਾ ਸਮਾਨ ਲੈ ਲੈਣਾ, ਪੈਸੇ ਬਚ ਗਏ। ਕਹਿੰਦੇ ਹੋਰ ਸਮਾਨ ਦੇਖ ਲਓ, ਸਾਰੇ ਖਰਚ ਗਏ ਜਾਣੇ ਕਹਿੰਦੇ। ਹੁਣ ਡੱਬੇ ਲੈਣੇ ਨਾ।
ਹਾਂ,
ਹੂੰ, ਡੱਬੇ ਦੇਖ ਲਓ, ਡੱਬਾ ਕਿਹੜਾ ਲੈਣਾ। ਹੂੰ, ਮਸਾਲੇ ਵਗੈਰਾ ਪਾਉਣ ਦੇ ਛੋਟੇ ਜਿਹੇ ਚੱਲੂਗੇ ਨਾ ਇਸ ਲਈ। ਆਹ ਜਿੱਡਾ ਕੁ ਆਹ ਆ ਡੱਬਾ, ਥੱਲੇ ਵੀ ਆ ਡੱਬੇ, ਆਹ ਵਾਲਾ ਸਾਈਜ਼ ਵੀ ਆ।
ਸਾਡੇ ਘਰ ਛੋਟਿਆਂ ਦਾ ਤਾਂ ਕੋਈ ਕੰਮ ਹੀ ਹੈ ਨੀ ਗਾ।
ਤੇ ਆਹ ਠੀਕ ਆ, ਬਟ ਪੂਰਾ ਸੈੱਟ ਮਿਲਣਾ।
ਬੜੇ ਏਦਾਂ ਚਾਹੀਦੇ, ਇਹ ਤਾਂ ਥੋੜੇ ਵੱਡੇ ਚਾਹੀਦੇ।
ਐਡੇ ਵੱਡੇ ਵੀ ਕੀ ਕਰਨੇ, ਐਡੇ ਵੱਡੇ ਆਣੇ ਇਹਦੇ ਵਿੱਚ। ਫਿਰ
ਲੂਣਦਾਨੀ ਤੇ ਵੇਖ ਲੈਂਦੇ ਆ।
ਫਿਰ ਦੇਖ ਲਓ, ਉਹ ਵੀ ਪਏ ਆ ਅੰਦਰ ਵੀ, ਉਹ ਦੇਖੋ।
ਉਹ ਸੋਹਣੇ ਆ।
ਹੂੰ, ਦੇਖ ਲਓ ਕਿਹੜਾ ਵਧੀਆ ਲੱਗਦਾ। ਲੋ ਜੀ, ਝਾੜੂ ਪੋਚੇ ਵਾਲੇ ਆ ਗਏ, ਜਿੰਨ ਲੈਣਾ ਦੱਸੋ, ਸੰਪਰਕ ਕਰੋ। ਮੰਮੀ ਏਦਾਂ ਹੀ ਬਹਿ ਕੇ ਆਏ, ਅਸੀਂ ਹੱਸਦੇ ਆਏ, ਏਦਾਂ ਲੱਗਦਾ ਜਿੱਦਾਂ ਝਾੜੂ ਵੇਚਣੇ ਵਾਲੇ ਆ ਗਏ ਹੁੰਦੇ ਆ।
ਲੋ ਭੈਣ ਜੀ, ਜੋ ਦੇ
ਜੋ ਦਿਲ ਕਰਦਾ ਲੈ ਲਓ, ਪਰ ਫਿਕਸ ਰੇਟ ਆ।
ਲੈ ਲਓ ਕੰਪਨੀ ਦਾ, ਨੀਚੇ ਕੰਪਨੀ ਦਾ ਆ ਸਾਰਾ ਮਾਲ।
ਹਾਂਜੀ, ਸਾਰਾ ਸਮਾਨ ਵਧੀਆ ਲਿਆਂਦਾ।
ਹਾਂਜੀ, ਬੜੇ ਮੁਸ਼ਕਲ ਨਾਲ ਆਏ ਸਕੂਟਰੀ ਤੇ ਬੈਠ ਕੇ ਸਮਾਨ ਲੈ ਕੇ।
ਹਾਂਜੀ, ਮਸੀ ਬੈਠੇ ਹੋ ਸੀਗੇ ਸਮਾਨ ਫੜ ਕੇ।
ਹਮ।
ਚਲੋ ਹੁਣ ਦਿਖਾਓ ਸਮਾਨ। ਲੋ ਜੀ, ਕੂੜੇ ਵਾਲੀ ਬਾਲਟੀ ਵੀ ਆ ਗਈ ਆ, ਇੱਕੋ ਜਿਹੇ ਰੰਗ ਦੇ ਦਿੱਤਾ ਸਾਰਾ ਸਮਾਨ।
ਮੱਗ।
ਹਾਂਜੀ, ਟੱਪ ਆ, ਮਸਾਲੇ ਵਾਲਾ ਨੀ,
ਆਹਾ ਜਾਲੇ ਲਾ।
ਜਾਲੇ ਵਾਲੀ ਆ, ਦੋ ਝਾੜੂ ਆ, ਇੱਕ ਵਾਈਪਰ ਆ, ਇੱਕ ਪੋਚਾ ਆ। ਇਹ ਸਾਰਾ ਸਮਾਨ ਆਪਾਂ ਲਿਆਂਦਾ ਜੋ ਸਾਡੇ ਕੰਮ ਦਾ ਆ।
ਹਾਂ ਹਾਂ ਹਾਂਜੀ
ਹਾਂਜੀ, ਚਲੋ ਹੁਣ ਅਸੀਂ ਅੰਦਰ ਰੱਖਦੇ ਆ ਸਾਰਾ ਸਮਾਨ ਤੇ ਕੱਲ੍ਹ ਨੂੰ ਇਸਤੇਮਾਲ ਕਰਾਂਗੇ, ਫੇਰ ਵਿਸ਼ਵਾਸ ਕਰਾਂਗੇ।
ਹਾਂਜੀ ਹਾਂ।
ਲੋ ਜੀ, ਮਾਤਾ ਜੀ ਨੂੰ ਆਪਾਂ ਦਿਖਾਉਂਦੇ ਆ। ਬੀਬੀ ਜੀ ਦੇਖੋ ਕਿੱਦਾਂ ਆ ਆਹ, ਦਿਖਾਓ ਮੰਮੀ ਜੀ।
ਖੁੱਲਾ ਪੱਖੇ ਸਾਫ਼ ਕਰ ਸਕਦੇ।
ਜਾਲੇ ਵਾਲਾ ਆ, ਆਹ ਦੇਖੋ ਕਿੱਡਾ ਲੰਬਾ ਹੋ ਜਾਣਾ ਇਹਨੇ।
ਬਾਕੀ ਸਮਾਨ ਵਧੀਆ ਲੱਗਾ? ਹਾਂ,
ਪੱਖੇ ਸਾਫ ਐਦਾਂ ਹਰੇਕ ਵੀ ਸਾਫ ਕਰ ਸਕਦੇ ਆ।
ਐਦਾਂ ਏਦਾਂ ਸਫਾਈ ਕਰ ਸਕਦੇ।
ਆ ਲੱਗ ਆ ਲਿਆਂਦੀ ਸਫਾਈ ਕਰਨ ਲਈ ਲਿਆਂਦੀ।
ਪੱਖਾ ਆ ਮੰਮੀ ਉੱਪਰ ਦੇਖ ਕੇ। ਹੈਂ ਬੀਬੀ, ਪੱਖੇ 'ਚ ਨਾ ਮਾਰੀ, ਪਹਿਲੇ ਦਿੜੀ ਭੋਗ ਪਾ ਦੇਣਾ। ਬੀਬੀ ਕਹਿੰਦੀ ਮੈਂ ਕਰਕੇ ਦਿਖਾਉਣੀ ਆ। ਹਾਂਜੀ, ਹੈਲੋ ਜੀ, ਇੱਧਰ ਭੂਆ ਆ ਗਏ, ਆਪਾਂ ਸਮਾਨ ਲੈ ਕੇ ਆਏ ਆ।
ਤਾਂ ਹੀ ਬਸ ਆਪਣਾ ਹੀ ਰੌਲਾ ਪਾਇਆ।
ਹਾਂਜੀ, ਹਾਂ, ਆ ਦੇਖ।
ਪਹਿਲਾਂ ਆਂਦੇ ਨੂੰ ਸਫਾਈ ਕਰੋ।
ਹਾਂਜੀ।
ਮੈਂ ਫਿਰ ਤਾਂ ਬੈਠੀ, ਮੈਂ ਕਿਹਾ ਤਾਂ ਕਰਦੇ ਆ ਤੁਸੀਂ।
ਹੂੰ, ਹੁਣੀ ਆਏ ਆ ਆਪਾਂ ਵੀ।
ਐਦਾਂ ਮੈਂ ਨਹੀਂ ਨਹੀਂ, ਐਦਾਂ ਛੋਟਾ ਹੋ ਜਾਂਦਾ, ਐਦਾਂ
ਹੂੰ।
ਚੱਲ ਵਧੀਆ।
ਰੱਖ ਲਓ।
ਹੋਰ ਵਾਹ,
ਇਹਦਾ ਮੈਂ ਕਿਹਾ ਸੁੰਭਰ ਵੀ ਸਕਦੇ ਆ।
ਲੈ ਦੱਸ ਮੰਮੀ, ਮੰਮੀ ਦਾ ਘਰੇ ਕੰਮ ਕਰ ਲੈਣਾ।
ਖਰਾਬ ਹੋ ਜਾਣਾ।